ਸੋ ਪਿਆਰਿਓ, ਸ਼ਹੀਦੀ ਦਿਹਾੜੇ ਸਾਡੇ ਅੱਜ ਭੋਗ ਪੈ ਗਏ ਆ ਤੇ ਅਪੀਲ ਆ ਬਾਈ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਹੁਣ ਆਪਾਂ ਮੋਰਚੇ ਵੱਲ ਵੀ ਘੱਤ ਗਏ। ਲਗਾਤਾਰ ਸਰਕਾਰ ਦਾ ਜਿਹੜਾ ਰੁੱਖ ਆ, ਉਹ ਬੜਾ ਕਠੋਰ ਤੇ ਅੜੀਅਲ ਜਿਹੜਾ ਵਤੀਰਾ ਉਹ ਅਪਣਾਇਆ ਹੋਇਆ ਸਰਕਾਰ ਨੇ। ਸੁਪਰੀਮ ਕੋਰਟ ਦੇ ਵਿੱਚੋਂ ਸਾਡੇ ਖਿਲਾਫ ਤਾਂ ਫਰਮਾਨ ਜਾਰੀ ਹੋ ਰਹੇ ਆ, ਪਰ ਸਰਕਾਰ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈਗੀ। ਸੋ ਗੱਲਬਾਤ ਤੇ ਜੇ ਆਪਾਂ ਲਿਆਉਣੇ ਆ, ਆਪਣੀਆਂ ਗੱਲਾਂ ਤੇ ਲਿਆਉਣੇ ਆ ਸਰਕਾਰ ਨੂੰ, ਆਪਣੇ ਹੱਕਾਂ ਤੇ ਲਿਆਉਣਾ, ਤਾਂ ਫਿਰ ਸਾਨੂੰ ਇੱਥੇ ਆਉਣਾ ਪੈਣਾ। ਵੇਲੀ ਰੁੱਤ ਆ ਬਾਈ, ਅੱਜ ਪੂਰੇ 31 ਦਿਨ ਹੋ ਗਏ ਉਸ ਬਜ਼ੁਰਗ ਜਰਨੈਲ ਨੂੰ ਲੜਦਿਆਂ, ਜ਼ਿੰਦਗੀ ਮੌਤ ਨਾਲ ਜੂਝ ਰਿਹਾ ਤੇ ਤੁਹਾਡੀਆਂ ਨਸਲਾਂ, ਫਸਲਾਂ, ਤੁਹਾਡੇ ਆਉਣ ਵਾਲੇ ਭਵਿੱਖ ਦੀ ਖਾਤਰ ਲੜ ਰਿਹਾ।
ਮੀਂਹ ਦੇਖ ਬਾਈ, ਤਾਹਾਂ ਤੋਂ ਤੰਬੂ ਚੋਂ ਰਿਹਾ। ਆਹ ਦੇਖੋ, ਆਹ ਦੇਖ ਕਿਵੇਂ ਕਿਵੇਂ ਹਾਲਾਤ ਆ ਬਾਈ, ਦੇਖ ਲੈ।
ਮੈਂ ਸਭ ਤੋਂ ਪਹਿਲਾਂ ਸਲਾਮ ਕਰਦਾ ਉਹਨਾਂ ਯੋਧਿਆਂ ਨੂੰ, ਜਿਹੜੇ ਸਾਡੇ ਬਜ਼ੁਰਗ ਬਾਪੂ 80-80 ਸਾਲ ਦੇ, ਸਾਡੀ ਨੌਜਵਾਨੀ ਪਹਿਰੇ ਦਿੰਦੀ ਆ ਰਾਤ ਨੂੰ ਸਾਰੀ ਸਾਰੀ ਰਾਤ ਜਾਗ ਕੇ। ਆ ਦੇਖੋ ਸਾਰਾ।
ਆਹ ਦੇਖ ਬਾਈ, ਲੱਗ ਗਿਆ ਚੋਣ, ਚੋਣ ਲੱਗ ਗਿਆ ਸਾਰਾ ਲਾ।
ਆ ਚੋਣ ਲੱਗ ਗਿਆ, ਤੰਬੂ ਉੱਤੇ ਡਿੱਗਣ ਲੱਗ ਗਏ ਸੁੱਤੇ ਸਾਡੇ। ਤੜਕੇ ਦਾ ਮੀਂਹ ਪਈ ਜਾਂਦਾ, ਕੱਲ੍ਹ ਦਾ ਪਈ ਜਾਂਦਾ, ਕੱਲ੍ਹ ਰਾਤ ਦਾ। ਅਸੀਂ ਕੱਢੀਆਂ ਰਾਤਾਂ ਬਹਿ ਕੇ ਵੀ, ਰਾਤ ਨੂੰ ਜਾਗ ਕੇ ਪਹਿਰਾ ਵੀ ਰੱਖਣਾ ਪੈਂਦਾ, ਪਤਾ ਨਹੀਂ ਕਿਹੜੇ ਵੇਲੇ ਇਹ ਧਾੜਾਂ ਚੜ੍ਹਾ ਕੇ ਲਿਆਉਣ। ਤਾਂ ਇਸ ਕਰਕੇ ਮੇਰੀ ਬੇਨਤੀ ਆ ਕਿ ਇੱਥੇ ਸਾਡੇ ਆਪਾਂ ਬਾਪੂਆਂ ਦੇ ਨਾਲ ਬੈਠੇ ਆ, ਆ ਕੇ ਬੈਠੇ ਨੌਜਵਾਨ, ਸਾਡੇ ਇੱਥੇ ਨੌਜਵਾਨ ਭਰਾ ਵੀ ਬੈਠੇ ਨੇ, ਸਾਡੀਆਂ ਮਾਵਾਂ ਬੈਠੀਆਂ ਨੇ 80-80 ਸਾਲ ਦੀਆਂ ਇਸ ਮੋਰਚੇ ਤੇ। ਤੇ ਮੈਂ ਮੇਰੀਆਂ ਪੰਜਾਬ ਦੀਆਂ ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਅਪੀਲ ਕਰਦਾ ਕਿ ਭਾਈ ਆਓ ਯਾਰ, ਜੇ ਇਹ ਮੋਰਚਾ ਫੇਲ ਹੋ ਗਿਆ ਨਾ, ਮੋਰਚਾ ਅਸਫਲ ਹੋ ਗਿਆ, ਸਰਕਾਰ ਨੇ ਅੰਦੋਲਨ ਖਤਮ ਕਰਾਤਾ, ਤਾਂ ਯਾਦ ਰੱਖੋ ਤੁਸੀਂ ਕੋਈ ਵੀ ਕਿਸੇ ਵੀ ਆਪਣੀ ਗੱਲ ਲਈ, ਆਪਣੀ ਮੰਗ ਲਈ, ਆਪਣੇ ਹੱਕ ਲਈ ਕੋਈ ਅੰਦੋਲਨ ਤੁਸੀਂ ਮੁੜ ਕੇ ਲੜਿਆ ਨਹੀਂ ਜਾਣਾ ਤੁਹਾਡੇ ਤੋਂ। ਇਹ ਗੱਲ ਮੇਰੀ ਚੇਤੇ ਰੱਖਿਓ, ਸਰਕਾਰ ਨੇ ਤੁਹਾਨੂੰ ਫਿਰ ਐਨ ਡੰਡੇ ਦੇ ਜ਼ੋਰ ਤੇ, ਵਲ ਦੇ ਜ਼ੋਰ ਤੇ ਦੱਬ ਦੇਣਾ, ਕੁਚਲ ਦੇਣਾ, ਚਾਹੇ ਤੁਹਾਡਾ ਪਾਣੀਆਂ ਦੇ ਮੋਰਚੇ ਹੋਣ, ਚਾਹੇ ਤੁਹਾਡੇ ਕੋਈ ਵੀ ਕਿਸੇ ਪ੍ਰਕਾਰ ਦੇ ਹੱਕਾਂ ਦੀ ਗੱਲ ਹੋਵੇ, ਇਹਨਾਂ ਨੇ ਕੋਈ ਹੱਕ ਤੁਹਾਨੂੰ ਦੇਣਾ ਨਹੀਂ ਮੁੜ ਕੇ ਭਰਾਵੋ। ਮੈਂ ਵਾਰ-ਵਾਰ ਅਪੀਲ ਕਰਦਾ, ਜਿਹੜੇ ਬੰਦੇ ਕਹਿੰਦੇ ਆ ਘਰਾਂ 'ਚ ਬੈਠੇ ਕਿ ਮਸਲਾ ਇਕੱਲੀ ਕਿਸਾਨੀ ਦਾ ਹੈ, ਇਹ ਨਾ ਸੋਚੋ ਇਕੱਲੀ ਕਿਸਾਨੀ ਦਾ ਮਸਲਾ ਨਹੀਂ ਆ। ਸਾਡੇ ਮਜ਼ਦੂਰਾਂ ਦੇ ਦਿਹਾੜੀਆਂ ਦਾ, ਨਰੇਗਾ ਦਾ ਮਸਲਾ, ਉਹਨਾਂ ਦੀ 200 ਦਿਨ ਦਿਹਾੜੀ ਕਰਨ ਦਾ ਮਸਲਾ, ਸਾਡੇ ਜਿਹੜੇ ਦੁਕਾਨਦਾਰ ਭਰਾ ਨੇ, ਤੁਹਾਡੇ ਬਾਜ਼ਾਰ ਖਤਮ ਕਰਕੇ ਤੁਹਾਡੇ ਬਾਜ਼ਾਰਾਂ ਨੂੰ ਵੱਡੇ ਵੱਡੇ ਮਾਲ ਖਾ ਗਏ, ਵੱਡੇ ਵੱਡੇ ਕਾਰਪੋਰੇਟਾਂ ਨੇ ਜਿਹੜਾ ਆਨਲਾਈਨ ਸਮਾਨ ਵੇਚਣਾ ਸ਼ੁਰੂ ਕਰਤਾ ਘਰਾਂ 'ਚੋਂ, ਤੁਹਾਡਾ ਸਾਰਾ ਤਬਾਹ ਕਰ ਦੇਣਗੇ। ਸੋ ਇਹ ਤੁਹਾਡੀ ਰੋਜੀ ਰੋਟੀ ਦਾ ਮਸਲਾ।
ਸੋ ਆਓ ਮੇਰਾ ਵੀਰ, ਕੱਲੀਆਂ ਜ਼ਮੀਨਾਂ ਨਹੀਂ ਜਾਣੀਆਂ, ਤੁਹਾਡਾ ਸਾਰਾ ਕੁਝ ਚਲਾ ਜਾਣਾ ਭਰਾਵੋ। ਸੋ ਆਓ ਯਾਰ, ਹੁਣ ਫਿਰ ਮਗਰੋਂ ਪਛਤਾਓਗੇ ਵੀ ਕੋਈ ਬੰਦਾ ਸਾਡੀ ਖਾਤਰ ਮਰਨ ਵਰਤੇ ਬੈਠਾ ਸੀਗਾ ਤੇ ਅਸੀਂ ਉੱਠ ਕੇ ਘਰਾਂ ਚੋਂ ਨਹੀਂ ਗਏ। ਤੇ ਹੁਣ ਤੁਹਾਨੂੰ ਬੇਨਤੀ ਆ ਕਿ ਆਓ ਆਪਾਂ ਘਰਾਂ ਦੇ ਵਿੱਚੋਂ ਨਿਕਲ ਕੇ ਮੇਰਾ ਵੀਰ ਵੱਡੀ ਗਿਣਤੀ ਦੇ ਵਿੱਚ ਆਪਾਂ ਇੱਥੇ ਮੋਰਚੇ ਦੇ ਵਿੱਚ ਪਹੁੰਚ ਗਏ ਖਨੌਰੀ ਤੇ ਆਪਾਂ ਸਾਡੇ ਬਜ਼ੁਰਗਾਂ ਦਾ, ਸਾਡੇ ਬਾਪੂਆਂ ਦਾ ਸਹਾਰਾ ਬਣੀਏ। ਸਰਕਾਰ ਦੀਆਂ ਚਾਲਾਂ ਤੁਹਾਨੂੰ ਦਿਖੀ ਜਾਂਦੀਆਂ ਨੇ। ਇੱਥੇ ਰੋਜ਼ ਕੋਈ ਨਾ ਕੋਈ ਮੰਤਰੀ, ਦੋ ਦੋ ਮੰਤਰੀ ਆਉਂਦੇ ਸਰਕਾਰ ਦੇ। ਮੰਤਰੀ ਆ ਕੇ ਮੁੜ ਰਹੇ ਨੇ, ਪਰ ਪੰਜਾਬ ਦਾ ਮੁੱਖ ਮੰਤਰੀ ਉਡਾਰੀ ਮਾਰ ਗਿਆ ਆਸਟ੍ਰੇਲੀਆ ਨੂੰ। ਜਿਹੜਾ ਧਰਨਿਆਂ ਤੇ ਫੱਟੀਆਂ ਲੈ ਕੇ ਬਹਿੰਦਾ ਹੁੰਦਾ ਸੀ, ਸਾਡੇ ਕਿਸਾਨਾਂ ਨਾਲ ਧੱਕਾ ਹੋ ਗਿਆ ਜੀ, ਬਿਜਲੀ 2020 ਵਾਲੇ ਅੰਦੋਲਨ 'ਚ, ਸਰਕਾਰ ਬਣਨ ਤੋਂ ਬਾਅਦ ਅੱਖਾਂ ਫਿਰ ਗਈਆਂ। ਹੁਣ ਕਿਸਾਨਾਂ ਕੋਲ ਆਉਣ ਦੀ ਬਜਾਏ ਮੋਦੀ ਦੀ ਬੁੱਕਲ ਜਾ ਕੇ ਬਹਿ ਗਿਆ, ਅਮਿਤ ਸ਼ਾਹ ਦੀ ਬੁੱਕਲ ਜਾ ਕੇ ਬਹਿ ਗਿਆ। ਇੱਥੇ ਕਿਸਾਨ ਨਹੀਂ ਦਿਖਦੇ ਆ, ਮੀਂਹ 'ਚ ਬੈਠੇ ਕਿਵੇਂ ਰਾਤਾਂ ਝਾਕ ਕੇ ਕੱਟਦੇ ਨੇ ਨੀਂਦਰੇ, ਕਈ ਮਹੀਨੇ ਹੋ ਗਏ ਰੁਲਦੇ ਆ ਸੜਕਾਂ ਤੇ, ਠੰਡੀ ਰੀਵੀ ਵਗਦੀ ਆ।